ਅੱਜ ਦੇ ਤਿੰਨ ਵੱਡੇ ਮੁੱਦਿਆਂ ਤੇ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੇ ਸਾਰੇ MLA ਤੇ ਮੰਤਰੀਆਂ ਦੀ ਕੱਲ ਮੀਟਿੰਗ ਕੀਤੀ ਹੈ ਤੇ ਉਹਦੇ ਵਿੱਚ ਭਗਵੰਤ ਮਾਨ ਨੂੰ ਨਹੀਂ ਸੱਦਿਆ, ਭਗਵੰਤ ਮਾਨ ਉਹਦੇ 'ਚ ਸ਼ਾਮਲ ਨਹੀਂ ਹੋਇਆ। ਉਹਦੇ 'ਚ ਵੱਡੀਆਂ ਯੋਜਨਾਵਾਂ, ਵੱਡੀਆਂ ਪਲੈਨਿੰਗਾਂ ਕੀਤੀਆਂ ਗਈਆਂ, ਪਰ ਕੀ ਭਗਵੰਤ ਮਾਨ ਨੂੰ ਜਾਣ ਬੁੱਝ ਕੇ ਪਾਸੇ ਰੱਖਿਆ ਜਾ ਰਿਹਾ ਹੈ? ਭਗਵੰਤ ਮਾਨ ਦੀ ਸਲਾਹ ਜਾਣ ਬੁੱਝ ਕੇ ਨਹੀਂ ਲਈ ਜਾ ਰਹੀ ਜਾਂ ਇਹਦਾ ਕੋਈ ਹੋਰ ਕਾਰਨ ਹੈ? ਤੁਹਾਨੂੰ ਅੱਗੇ ਜਾ ਕੇ ਆਪਾਂ ਚਰਚਾ ਕਰਦੇ ਹਾਂ। ਦੂਜਾ ਮੁੱਦਾ ਹੈ, ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਬਣੇ ਹੋਏ ਸੀ, ਕਾਂਗਰਸ ਚੋਂ ਅਸਤੀਫਾ ਦੇ ਕੇ ਆਏ ਸੀ ਔਰ ਹੁਣ ਅੱਜ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਮੈਂ ਬੀਜੇਪੀ ਚੋਂ ਵੀ ਅਸਤੀਫਾ ਦੇ ਦਿੱਤਾ ਹੈ। ਤਾਂ ਬੀਜੇਪੀ ਚੋਂ ਅਸਤੀਫੇ ਦੇ ਐਲਾਨ ਬਾਰੇ ਦੱਸਣ ਤੋਂ ਬਾਅਦ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨੂੰ ਵੱਡੀ ਗੱਲ ਬੋਲੀ ਹੈ ਤੇ ਨਾਲ ਹੀ ਰਵਨੀਤ ਬਿੱਟੂ ਨੂੰ ਵੀ ਇੱਕ ਨਸੀਹਤ ਵਰਗੀ ਗੱਲ ਬੋਲ ਦਿੱਤੀ ਹੈ ਤੇ ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਉਧਰ ਜਿਹੜੇ ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਤੋਂ ਜਿਮਣੀ ਚੋਣਾਂ ਦੇ ਵਿੱਚ MLA ਉਮੀਦਵਾਰ ਖੜੇ ਕੀਤੇ ਆ ਡਿੰਪੀ ਢਿੱਲੋਂ, ਉਹ ਵੀ ਕਸੂਤੇ ਫਸ ਗਏ ਨੇ ਔਰ ਇਹਦੀ ਜਾਣਕਾਰੀ ਵੀ ਤੁਹਾਨੂੰ ਅੱਗੇ ਦਿੰਨੇ ਆ। ਪਹਿਲਾਂ ਸ਼ੁਰੂ ਕਰਦੇ ਹਾਂ, ਭਗਵੰਤ ਮਾਨ ਸਾਹਿਬ ਨੂੰ ਮੀਟਿੰਗ ਦੇ ਵਿੱਚ ਨਹੀਂ ਸੱਦਿਆ ਗਿਆ। ਕੱਲ ਆਮ ਆਦਮੀ ਪਾਰਟੀ ਦੇ ਹਾਈ ਕਮਾਨ ਨੇ, ਸੰਦੀਪ ਪਾਠਕ ਹੋਰਾਂ ਨੇ MLA ਤੇ ਮੰਤਰੀਆਂ ਦੀ ਮੀਟਿੰਗ ਕੀਤੀ, ਜਿਹਦੇ ਵਿੱਚ ਜਿਹੜੀਆਂ ਚਾਰ ਜਿਮਣੀ ਚੋਣਾਂ ਪੰਜਾਬ 'ਚ ਹੋ ਰਹੀਆਂ ਨੇ ਉਹਨੂੰ ਜਿੱਤਣ ਦੇ ਲਈ ਰਣਨੀਤੀ ਬਣਾਈ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਵੀ ਅੰਦਰੋਂ ਡਰੀ ਹੋਈ ਹੈ, ਕਿਉਂਕਿ ਐਮਪੀ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਨਾਲ ਪੰਜਾਬ 'ਚ ਕਾਫੀ ਮਾੜੀ ਹੋਈ ਹੈ, ਪੂਰੇ ਦੇਸ਼ 'ਚ ਤਾਂ ਹੋਈ ਹੋਈ ਹੈ, ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਕਹਿੰਦੇ ਸੀ ਕਿ ਕੁੱਲ ਚੌਦਾਂ ਸੀਟਾਂ ਨੇ, ਤੇਰਾਂ ਪੰਜਾਬ ਦੀਆਂ ਤੇ ਇੱਕ ਚੰਡੀਗੜ੍ਹ ਦੀ, ਸਾਰੀਆਂ ਜਿੱਤਾਂਗੇ। ਹੋਇਆ ਕੀ? ਭੂੰ ਪੜਸ, ਮਤਲਬ ਚੌਦਾਂ ਚੋਂ ਤਿੰਨ ਜਿੱਤੇ ਤੇ ਗਿਆਰਾਂ ਤੇ ਹਾਰ ਗਏ, ਮਤਲਬ ਕਹਾਣੀ ਪੁੱਠੀ ਪੈ ਗਈ। ਤੇ ਹੁਣ ਆਮ ਆਦਮੀ ਪਾਰਟੀ ਰਿਸਕ ਨਹੀਂ ਲੈਣਾ ਚਾਹੁੰਦੀ। ਹੁਣ ਆਮ ਆਦਮੀ ਪਾਰਟੀ ਨੂੰ ਪਤਾ ਹੈ ਵੀ ਜੇ ਆਹ ਚਾਰ ਜਿਮਣੀ ਚੋਣਾਂ ਅਸੀਂ ਹਾਰ ਗਏ ਤਾਂ ਫਿਰ ਦਿੱਲੀ 'ਚ ਜਿਹੜੀਆਂ ਵਿਧਾਨ ਸਭਾ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ ਉਹਦੇ ਵਿੱਚ ਵੀ ਸਾਡੇ ਨਾਲ ਬੁਰੀ ਹੋ ਸਕਦੀ ਹੈ, ਕਿਉਂਕਿ ਪ੍ਰਭਾਵ ਤਾਂ ਪੈਣਾ ਹੀ ਹੈ ਇਹਨਾਂ ਚੋਣਾਂ ਦਾ ਵੀ। ਤਾਂ ਇਹਦੇ ਲਈ ਆਮ ਆਦਮੀ ਪਾਰਟੀ ਪੂਰਾ ਜ਼ੋਰ ਲਾ ਕੇ ਹਰ ਤਰੀਕੇ ਨਾਲ ਇਹ ਚੋਣਾਂ ਜਿੱਤਣੀਆਂ ਚਾਹੁੰਦੀ ਹੈ। ਸੰਦੀਪ ਪਾਠਕ ਹੋਰਾਂ ਨੇ ਮੀਟਿੰਗ ਸੱਦੀ, MLA ਸੱਦੇ, ਮੰਤਰੀ ਸੱਦੇ, ਪਰ ਭਗਵੰਤ ਮਾਨ ਨੂੰ ਨਹੀਂ ਸੱਦਿਆ। ਹੁਣ ਸਵਾਲ ਇੱਥੇ ਹੈ ਕਿ ਕੀ ਇਹ ਆਪਣੇ ਆਪ ਰੂਟੀਨ 'ਚ ਹੋਇਆ ਜਾਂ ਇਹਦਾ ਵਿਸ਼ੇਸ਼ ਕਾਰਨ ਹੈ? ਤਾਂ ਇੱਕ ਚਰਚਾ ਇਹ ਹੈ ਕਿ ਭਗਵੰਤ ਮਾਨ ਨੂੰ ਪਿਛਲੇ ਟਾਈਮ ਤੋਂ ਜਾਣ ਬੁੱਝ ਕੇ ਪਾਸੇ ਰੱਖਿਆ ਜਾ ਰਿਹਾ ਹੈ, ਕੇਜਰੀਵਾਲ ਨਾਲ ਉਹਨਾਂ ਦੀ ਖੜਕੀ ਹੋਈ ਹੈ। ਜਦੋਂ ਕੇਜਰੀਵਾਲ ਜੇਲ੍ਹ 'ਚ ਗਏ ਸੀ ਤਾਂ ਪਿੱਛੋਂ ਭਗਵੰਤ ਮਾਨ ਨੇ ਕੁਝ ਗੱਲਾਂ ਤੇ ਆਪਦੀ ਚਲਾਈ, ਪਰ ਜਦੋਂ ਦੇ ਬਾਹਰ ਆ ਗਏ ਉਦੋਂ ਤੋਂ ਭਗਵੰਤ ਮਾਨ, ਸੰਦੀਪ ਪਾਠਕ ਤੇ ਦਿੱਲੀ ਵਾਲੀ ਜਿੰਨੀ ਸੀਨੀਅਰ ਲੀਡਰਸ਼ਿਪ ਹੈ ਉਹ ਭਗਵੰਤ ਮਾਨ ਦੀ ਸੁਣਨ ਨੂੰ ਤਿਆਰ ਨਹੀਂ, ਮੰਨਣ ਨੂੰ ਤਿਆਰ ਨਹੀਂ। ਔਰ ਜਿਹੜਾ ਹਾਲ ਜਿਹੜੀਆਂ ਪਿਛਲੀਆਂ ਚੋਣਾਂ 'ਚ ਹੋਇਆ ਉਹਨੂੰ ਦੇਖਦਿਆਂ ਹੋਇਆਂ ਭਗਵੰਤ ਮਾਨ ਦੇ ਉੱਪਰ ਆਮ ਆਦਮੀ ਪਾਰਟੀ ਹੁਣ ਪੂਰੀ ਟੇਕ ਲਾ ਕੇ ਨਹੀਂ ਚੱਲਣਾ ਚਾਹੁੰਦੀ। ਹਰਿਆਣਾ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ ਪਾਸੇ ਰੱਖਿਆ, ਕੇਜਰੀਵਾਲ ਪ੍ਰਚਾਰ ਕਰਦਾ ਰਿਹਾ, ਭਾਵੇਂ ਉੱਥੇ ਵੀ ਭੂੰ ਭੜੱਸ ਹੋ ਗਿਆ। ਪਰ ਇਸੇ ਕਰਕੇ ਹੁਣ ਪੰਜਾਬ ਦੀਆਂ ਜਿਮਣੀ ਚੋਣਾਂ 'ਚ ਆਮ ਆਦਮੀ ਪਾਰਟੀ ਰਿਸਕ ਨਹੀਂ ਲੈਣਾ ਚਾਹੁੰਦੀ ਤੇ ਭਗਵੰਤ ਮਾਨ ਤੇ ਟੇਕ ਰੱਖਣਾ ਨਹੀਂ ਚਾਹੁੰਦੀ, ਕਿਉਂਕਿ ਭਗਵੰਤ ਮਾਨ ਨੂੰ ਮੂਹਰੇ ਲਾ ਕੇ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਵਾਅਦੇ ਕਰਾਏ, ਲੋਕਾਂ ਦੀ ਜ਼ਿੰਦਗੀ ਬਦਲ ਦਿਆਂਗੇ, ਕ੍ਰਾਂਤੀ ਲਿਆ ਦਿਆਂਗੇ, ਰੁਜ਼ਗਾਰ ਦੇ ਦਿਆਂਗੇ, ਹਰ ਇੱਕ ਨੂੰ ਨੌਕਰੀ ਮਿਲੇਗੀ, ਕੱਚੇ ਮੁਲਾਜ਼ਮ ਪੱਕੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਢੇਰ ਲਾਤੇ ਵਾਅਦਿਆਂ ਦੀ, ਪਰ ਕੀਤਾ ਕੀ? ਕੱਖ ਵੀ ਨਹੀਂ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਇਹ ਪਤਾ ਹੈ ਬਈ ਜਿਹੜਾ ਚਿਹਰਾ ਅੱਗੇ ਮੂਹਰੇ ਲਾਇਆ ਹੁੰਦਾ ਨਾ, ਸਭ ਤੋਂ ਵੱਧ ਬਦਨਾਮ ਉਹ ਹੁੰਦਾ। ਤੇ ਆਮ ਆਦਮੀ ਪਾਰਟੀ ਨੂੰ ਪਤਾ ਹੈ ਵੀ ਭਗਵੰਤ ਮਾਨ ਨੂੰ ਮੂਹਰੇ ਲਾ ਕੇ ਵਾਅਦੇ ਕੀਤੇ, ਉਹ ਪੂਰੇ ਨਹੀਂ ਹੋਏ। ਹੁਣ ਭਗਵੰਤ ਮਾਨ ਦਾ ਗ੍ਰਾਫ ਡਿੱਗ ਚੁੱਕਿਆ ਤੇ ਹੁਣ ਭਗਵੰਤ ਮਾਨ ਨੂੰ ਮੂਹਰੇ ਨਾ ਲਾਈਏ। ਇਹੋ ਖੇਡ ਪਹਿਲਾਂ ਕਾਂਗਰਸ ਨੇ ਖੇਡੀ ਪੰਜਾਬ 'ਚ, ਕੈਪਟਨ ਨੂੰ ਮੂਹਰੇ ਲਾਇਆ, ਕੈਪਟਨ ਅਮਰਿੰਦਰ ਤੋਂ ਵਾਅਦੇ ਕਰਾਏ ਘਰ ਘਰ ਨੌਕਰੀ, ਨਸ਼ਾ ਚਾਰ ਹਫ਼ਤਿਆਂ 'ਚ ਖਤਮ, ਤੇ ਉਹ ਵਾਅਦਿਆਂ 'ਚੋਂ ਕੋਈ ਵਾਅਦਾ ਵੀ ਜਦ ਪੂਰਾ ਨਹੀਂ ਹੋਇਆ ਤਾਂ ਜਦੋਂ ਸਰਕਾਰ ਦੇ ਰਹਿ ਗਏ ਚਾਰ ਮਹੀਨੇ ਤੇ ਕਾਂਗਰਸ ਨੂੰ ਪਤਾ ਲੱਗ ਗਿਆ ਸੀ ਵੀ ਲੋਕਾਂ 'ਚ ਬਹੁਤ ਗੁੱਸਾ ਹੈ, ਵੀ ਅਸੀਂ ਘਰ ਘਰ ਨੌਕਰੀ ਦਾ ਵਾਅਦਾ ਕੀਤਾ ਸੀ ਤੇ ਨੌਕਰੀ ਅਸੀਂ ਇੱਕ ਘਰ ਛੱਡ ਕੇ ਵੀ ਨਹੀਂ ਦਿੱਤੀ। ਇਸ ਕਰਕੇ ਉਹਨਾਂ ਨੇ ਕੈਪਟਨ ਨੂੰ ਫਿਰ ਪਾਸੇ ਕਰਕੇ ਤੇ ਮੂਹਰੇ ਚੰਨੀ ਲਾਤਾ ਤੇ ਐਂ ਬਣਾਤਾ ਵੀ ਵੇਖੋ ਉਹ ਵਾਅਦੇ ਤਾਂ ਕੈਪਟਨ ਨੇ ਕੀਤੇ ਸੀ, ਉਹਨੇ ਪੂਰੇ ਨਹੀਂ ਕੀਤੇ ਤੇ ਅਸੀਂ ਹੁਣ ਚੰਨੀ ਲੈ ਆਂਦਾ। ਪਰ ਵਾਅਦੇ ਕਿਸੇ ਬੰਦੇ ਦੇ ਨਹੀਂ, ਪਾਰਟੀ ਦੇ ਹੁੰਦੇ ਨੇ। ਤੇ ਪਾਰਟੀ ਨੇ ਵਾਅਦੇ ਕੀਤੇ, ਪਾਰਟੀ ਨੇ ਪੂਰੇ ਨਹੀਂ ਕੀਤੇ, ਤੇ ਖੇਡ ਇਹ ਖੇਡਦੇ ਨੇ ਵੀ ਬੰਦੇ ਨੇ ਕੀਤੇ ਸੀ, ਉਹ ਅਸੀਂ ਪਾਸੇ ਕਰਤਾ, ਹੁਣ ਨਵਾਂ ਬੰਦਾ ਲੈ ਆਵਾਂਗੇ। ਇਹੀ ਗੇਮ ਆਮ ਆਦਮੀ ਪਾਰਟੀ ਵੀ ਕਰਨਾ ਚਾਹੁੰਦੀ ਹੈ। ਕਿੰਨਾ ਕੁ ਫਾਇਦਾ ਮਿਲੇਗਾ ਤੁਸੀਂ ਦੱਸ ਦਿਓ। ਦੂਜਾ ਇਹ ਆ ਕਿ ਸੁਨੀਲ ਜਾਖੜ ਜਿਹੜੇ ਕਾਂਗਰਸ ਛੱਡ ਕੇ ਬੀਜੇਪੀ ਚ ਗਏ ਤੇ ਬੀਜੇਪੀ ਦੇ ਪ੍ਰਧਾਨ ਬਣੇ, ਅੱਜ ਉਹਨਾਂ ਨੇ ਖੁਲਾਸਾ ਕਰ ਦਿੱਤਾ ਕਿ ਮੈਂ ਤਾਂ ਬੀਜੇਪੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕਿਆ ਹੋਇਆ, ਤੇ ਨਾਲ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਇੱਕ ਵੱਡੀ ਸਲਾਹ ਦਿੱਤੀ। ਉਹ ਕਹਿੰਦੇ ਕਿ ਜਿਹੜਾ ਚੰਡੀਗੜ੍ਹ ਚੰਡੀਗੜ੍ਹ ਪੰਜਾਬ ਦਾ ਹੈ ਤੇ ਚੰਡੀਗੜ੍ਹ ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਔਰ ਸੁਨੀਲ ਜਾਖੜ ਪ੍ਰਧਾਨ ਮੰਤਰੀ ਮੋਦੀ ਨੂੰ ਕਹਿੰਦੇ ਕਿ ਪ੍ਰਧਾਨ ਮੰਤਰੀ ਨੂੰ ਇਸ ਮਸਲੇ 'ਚ ਸਿੱਧਾ ਦਖਲ ਦੇਣਾ ਚਾਹੀਦਾ ਹੈ।
ਸੁਨੀਲ ਜਾਖੜ ਕਹਿੰਦਾ ਕਿ ਜਿਹੜਾ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਦਸ ਏਕੜ ਜ਼ਮੀਨ ਦਿੱਤੀ ਜਾ ਰਹੀ ਹੈ ਆਪਦਾ ਵੱਖਰਾ ਜਿਹੜਾ ਵਿਧਾਨ ਸਭਾ ਬਣਾਉਣ ਦੇ ਲਈ, ਉਹ ਬਿਲਕੁਲ ਗਲਤ ਕੀਤਾ ਜਾ ਰਿਹਾ ਔਰ ਇਹ ਪੰਜਾਬ ਨਾਲ ਧੱਕਾ ਹੈ ਤੇ ਪ੍ਰਧਾਨ ਮੰਤਰੀ ਨੂੰ, ਪੀਐਮ ਨੂੰ, ਮੋਦੀ ਨੂੰ ਖੁਦ ਦਖਲ ਦੇ ਕੇ ਇਹ ਮਾਮਲਾ ਸੁਲਝਾਉਣਾ ਚਾਹੀਦਾ ਹੈ। ਹੁਣ ਦੇਖੋ ਸੁਨੀਲ ਜਾਖੜ ਦੀਆਂ ਗੱਲਾਂ ਤੇ ਕਿੰਨਾ ਕੁ ਗੌਰ ਹੁੰਦਾ, ਕਿਉਂਕਿ ਜੋ ਜਾਣਕਾਰੀਆਂ ਨੇ, ਜੋ ਜਾਪਦਾ ਹੈ, ਸੁਨੀਲ ਜਾਖੜ ਦੇ ਵੀ ਅੰਦਰ ਭਾਂਡੇ ਖੜਕੇ ਪਏ ਨੇ। ਇਸ ਕਰਕੇ ਪ੍ਰਧਾਨ ਮੰਤਰੀ ਨੇ ਸੁਨੀਲ ਜਾਖੜ ਦੀ ਮੰਨਣੀ ਤਾਂ ਕਾਹਦੀ ਹੈ, ਪਰ ਜਾਖੜ ਸਾਹਿਬ ਨੇ ਆਪਣਾ ਫਰਜ਼ ਪੂਰਾ ਕਰ ਦਿੱਤਾ ਹੈ। ਉਧਰ ਸੁਨੀਲ ਜਾਖੜ ਨੇ ਜਦੋਂ ਇਹ ਦੱਸਿਆ ਕਿ ਮੈਂ ਤਾਂ ਭਾਜਪਾ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕਾ ਹੋਇਆ, ਤੇ ਨਾਲ ਹੀ ਉਹਨਾਂ ਨੇ ਇਹ ਨਸੀਹਤ ਰਵਨੀਤ ਬਿੱਟੂ ਨੂੰ ਵੀ ਦੇਤੀ ਵੀ ਮੁੱਖ ਮੰਤਰੀ ਬਣਨ ਦੀਆਂ ਗੱਲਾਂ ਤੁਸੀਂ ਪਹਿਲਾਂ ਹੀ ਕਰੀ ਜਾਂਦੇ ਹੋ, ਪਹਿਲਾਂ ਸਰਕਾਰ ਤਾਂ ਬਣਾ ਲਓ, ਫੇਰ ਦੇਖ ਲਾਂਗੇ ਵੀ ਮੁੱਖ ਮੰਤਰੀ ਕਿਹਨੇ ਬਣਨਾ ਤੇ ਕਿਹਨੇ ਨਹੀਂ ਬਣਨਾ। ਤਾਂ ਇਹਦੇ ਉੱਪਰ ਤੁਹਾਨੂੰ ਕੀ ਜਾਪਦਾ ਹੈ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਡਿੰਪੀ ਢਿੱਲੋਂ, ਆਮ ਆਦਮੀ ਪਾਰਟੀ ਨੇ ਗਿੱਦੜਬਾਹਾ ਦੇ ਵਿੱਚ ਅਕਾਲੀ ਦਲ ਚੋਂ ਲੈ ਕੇ ਤੇ ਡਿੰਪੀ ਢਿੱਲੋਂ ਨੂੰ ਉਮੀਦਵਾਰ ਬਣਾਇਆ। ਪੇਚਾ ਚੰਗਾ ਪਿਆ ਹੋਇਆ ਉੱਥੇ, ਇੱਕ ਪਾਸੇ ਰਾਜਾ ਵੜਿੰਗ ਦੀ ਘਰਵਾਲੀ, ਇੱਕ ਪਾਸੇ ਡਿੰਪੀ ਢਿੱਲੋਂ, ਤੀਜੇ ਪਾਸੇ ਮਨਪ੍ਰੀਤ ਬਾਦਲ। ਤਿੰਨਾਂ ਨੂੰ ਹੀ ਇਲੈਕਸ਼ਨ ਕਮਿਸ਼ਨ ਨੇ ਨੋਟਿਸ ਕੱਢਤਾ। ਪਹਿਲਾਂ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਨੂੰ ਕੱਢਿਆ, ਜਦੋਂ ਉਹਨਾਂ ਨੇ ਉਲੰਘਣਾ ਕੀਤੀ, ਸਿੱਧਾ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਤੇ ਹੁਣ ਡਿੰਪੀ ਢਿੱਲੋਂ ਢਿੱਲੋਂ ਸਾਹਿਬ ਨੇ ਨਵਾਂ ਚੰਦ ਚਾੜਿਆ ਤੇ ਡਿੰਪੀ ਢਿੱਲੋਂ ਸਾਹਿਬ ਨੂੰ ਵੀ ਨੋਟਿਸ ਕੱਢ ਦਿੱਤਾ ਚੋਣ ਕਮਿਸ਼ਨ ਨੇ। ਕਾਹਤੋਂ ਕੱਢਿਆ? ਕਿਉਂਕਿ ਡਿੰਪੀ ਢਿੱਲੋਂ ਹੋਰਾਂ ਦੇ ਪੋਸਟਰ ਲੱਗੇ ਹੋਏ ਨੇ, ਇੱਕ ਪਾਸੇ ਡਿੰਪੀ ਢਿੱਲੋਂ ਦੀ ਫੋਟੋ ਹੈ ਤੇ ਦੂਜੇ ਪਾਸੇ ਜਿਹੜਾ ਉਮੀਦਵਾਰ ਬੀਜੇਪੀ ਦਾ ਤੇ ਕਾਂਗਰਸ ਦਾ ਹੈ, ਉਹਨਾਂ ਦੇ ਚਿਹਰਿਆਂ ਦੇ ਉੱਪਰ ਕਾਂਟਾ ਮਾਰਿਆ ਹੋਇਆ ਲਾਲ ਰੰਗ ਦੇ ਨਾਲ। ਸਿੱਧਾ ਸਿੱਧਾ ਚੋਣ ਕਮਿਸ਼ਨ ਨੂੰ ਲੱਗਦਾ ਕਿ ਇਹ ਉਲੰਘਣਾ ਹੈ ਚੋਣ ਪ੍ਰਚਾਰ ਦੇ ਤਰੀਕੇ ਦੀ, ਕਿ ਤੁਸੀਂ ਆਪਣੇ ਵਿਰੁੱਧ ਖੜੇ ਉਮੀਦਵਾਰਾਂ ਦੇ ਉੱਪਰ ਕਾਂਟਾ ਮਾਰ ਰਹੇ ਹੋ। ਤਾਂ ਇਹਦੇ ਕਰਕੇ ਨੋਟਿਸ ਕੱਢਿਆ ਗਿਆ ਡਿੰਪੀ ਢਿੱਲੋਂ ਨੂੰ, ਜਵਾਬ ਦੇਣ ਲਈ ਕਿਹਾ। ਹੁਣ ਨੋਟਿਸ ਤਾਂ ਪਹਿਲਾਂ ਰਾਜੇ ਵੜਿੰਗ ਨੂੰ ਵੀ ਆਇਆ, ਨੋਟਿਸ ਤਾਂ ਪਹਿਲਾਂ ਜਿਹੜਾ ਹੈ ਮਨਪ੍ਰੀਤ ਬਾਦਲ ਨੂੰ ਵੀ ਆਇਆ, ਪਰ ਇੱਥੇ ਨੋਟਿਸਾਂ ਦੀ ਪਰਵਾਹ ਕੌਣ ਕਰਦਾ ਹੈ? ਨੋਟਿਸ ਤਾਂ ਇਹਨਾਂ ਵਾਸਤੇ ਕਾਗਜ਼ ਦੇ ਟੁਕੜੇ ਬਣੇ ਹੋਏ ਨੇ, ਬੜਿਆਂ ਨੂੰ ਪਹਿਲਾਂ ਨਿਕਲੇ ਨੇ, ਕਾਰਵਾਈ ਕੋਈ ਖਾਸ ਹੁੰਦੀ ਨਹੀਂ, ਇਸ ਕਰਕੇ ਇਹ ਨਾ ਟਲਦੇ ਨੇ ਨਾ ਇਹ ਡਰਦੇ ਨੇ। ਮਨਪ੍ਰੀਤ ਬਾਦਲ ਨੇ ਤਾਂ ਸਿੱਧਾ ਹੀ ਗਰੀਬ ਲੋਕਾਂ 'ਚ ਜਾ ਕੇ ਉਹਨਾਂ ਨੂੰ ਗੁੰਮਰਾਹ ਕਰਨਾ ਸ਼ੁਰੂ ਕਰ ਦਿੱਤਾ ਸੀ ਵੀ ਮੈਂ ਤੁਹਾਡੇ ਬੱਚਿਆਂ ਨੂੰ ਰੇਲਵੇ 'ਚ ਨੌਕਰੀ ਲਵਾ ਦਿੰਨਾ, ਮੈਂ ਤੁਹਾਡੇ ਬੱਚੇ ਨੂੰ ਪੀਆਰਟੀਸੀ 'ਚ ਨੌਕਰੀ ਲਵਾ ਦਿੰਨਾ, ਮੈਂ ਤੁਹਾਡੇ ਬੱਚਿਆਂ ਨੂੰ ਨੌਕਰੀ ਲਵਾ ਸਕਦਾ ਬੀਐਸਐਫ 'ਚ, ਸੀਆਰਪੀਐਫ 'ਚ।
ਦੇਖੋ ਕਿੰਨੀਆਂ ਹਾਸੋਹੀਣੀਆਂ ਤੇ ਕਿੱਲਤ ਭਰੀਆਂ ਗੱਲਾਂ ਮਨਪ੍ਰੀਤ ਬਾਦਲ ਨੇ ਕੀਤੀਆਂ। ਠੀਕ ਹੈ, ਜਨਤਾ ਗਰੀਬ ਹੈ, ਭੋਲੀ ਭਾਲੀ ਹੈ, ਅਨਪੜ੍ਹ ਹੈ, ਪਰ ਬੇਵਕੂਫ ਬਣਾਉਣ ਦੀ ਵੀ ਕੋਈ ਹੱਦ ਹੁੰਦੀ ਹੈ ਨਾ। ਹੱਦਾਂ ਹੀ ਟੱਪ ਗਏ ਮਨਪ੍ਰੀਤ ਬਾਦਲ ਤਾਂ, ਕਮਾਲ ਹੀ ਕਰਤੀ। ਮਨਪ੍ਰੀਤ ਬਾਦਲ ਨੂੰ ਵੀ ਪਤਾ ਹੈ ਵੀ ਨੌਕਰੀ ਵਾਸਤੇ ਪਹਿਲਾਂ ਪੋਸਟਾਂ ਨਿਕਲਦੀਆਂ ਨੇ, ਅਖਬਾਰਾਂ 'ਚ ਇਸ਼ਤਿਹਾਰ ਆਉਂਦੇ ਨੇ, ਫਿਰ ਲੋਕ ਪੋਸਟਾਂ ਭਰਦੇ ਨੇ, ਫਿਰ ਉਹਨਾਂ ਦੇ ਟੈਸਟ ਹੁੰਦੇ ਨੇ ਤੇ ਫਿਰ ਬੰਦੇ ਲੱਗਦੇ ਨੇ। ਤੇ ਮਨਪ੍ਰੀਤ ਬਾਦਲ ਬਾਹਰੋਂ ਬਾਹਰ ਸਿੱਧੇ ਹੀ ਲਵਾਉਣ ਦੀਆਂ ਗੱਲਾਂ ਕਰੀ ਜਾਂਦਾ। ਮਨਪ੍ਰੀਤ ਬਾਦਲ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਸੱਚੀ ਮੁੱਚੀ ਤੁਸੀਂ ਐ ਲਵਾਉਣੇ ਹੋ? ਪਤਾ ਸਾਨੂੰ, ਪਤਾ ਤੁਹਾਡੇ ਖਾਸ ਮਖਾਸ ਜਿਹੜੇ ਨੇ ਉਹਨਾਂ ਨੂੰ ਤੁਸੀਂ ਇਦਾਂ ਹੀ ਅੰਦਰ ਖਾਤੇ ਲਵਾਉਂਦੇ ਰਹੇ ਹੋ, ਇਸੇ ਕਰਕੇ ਤੁਸੀਂ ਕਹਿ ਰਹੇ ਹੋ। ਪਰ ਇਹ ਬਿਲਕੁਲ ਗਲਤ ਤਰੀਕਾ ਹੈ। ਆਮ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ ਇਹ ਧੋਖਾ ਹੈ, ਦਗਾ ਹੈ, ਕਿਉਂਕਿ ਜਿਹੜੇ ਵਿਚਾਰੇ ਟੈਸਟਾਂ ਦੀਆਂ ਤਿਆਰੀਆਂ ਕੀਤੀ ਫਿਰਦੇ ਨੇ, ਫਿਰ ਉਹਨਾਂ ਦਾ ਕੀ ਹੋਊਗਾ? ਇਹ ਤਾਂ ਭ੍ਰਿਸ਼ਟਾਚਾਰੀ ਤਰੀਕਾ ਹੈ ਨਾ, ਜਿਵੇਂ ਮਨਪ੍ਰੀਤ ਬਾਦਲ ਇੱਕ ਜਣੇ ਨੂੰ ਕਹਿੰਦਾ ਤੂੰ ਮੈਨੂੰ ਰੋਲ ਨੰਬਰ ਫੜਾ ਆਈਂ ਰਾਤ ਨੂੰ ਤੇ ਮੈਂ ਆਪੇ ਤੈਨੂੰ ਲਵਾ ਦੂੰਗਾ। ਹੱਦ ਹੋ ਗਈ। ਮਤਲਬ ਵੀ ਜੇ ਉਹ ਪੇਪਰ ਚੋਂ ਪਾਸ ਨਾ ਵੀ ਹੋਇਆ ਮਨਪ੍ਰੀਤ ਬਾਦਲ ਤਾਂ ਵੀ ਲਵਾ ਦੂਗਾ। ਇੰਜੇ ਕਰਦੇ ਰਹੇ ਨੇ ਤੇ ਕਰਦੇ ਨੇ, ਇਸ ਕਰਕੇ ਮਨਪ੍ਰੀਤ ਬਾਦਲ ਨੂੰ ਪਤਾ ਹੈ। ਉਧਰ ਰਾਜਾ ਵੜਿੰਗ ਸਾਹਿਬ ਨੇ ਪ੍ਰਚਾਰ ਦੇ ਦਰਮਿਆਨ ਮਸਜਿਦ ਚਲੇ ਗਏ ਤੇ ਮਸਜਿਦ 'ਚ ਜਾ ਕੇ ਤੇ ਉਹਨਾਂ ਨੇ ਵੋਟਾਂ ਮੰਗੀਆਂ। ਇਹ ਵੀ ਬਹੁਤ ਵੱਡਾ ਮੁੱਦਾ ਬਣਿਆ, ਬਣਨਾ ਵੀ ਸੀ। ਰਾਜਾ ਵੜਿੰਗ ਨੂੰ ਵੀ ਨੋਟਿਸ ਨਿਕਲਿਆ ਵੀ ਧਾਰਮਿਕ ਤੌਰ ਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਾਂਗਰਸ ਦਾ ਇੱਕ ਜਿਹੜਾ ਉਮੀਦਵਾਰ ਹੈ ਉਹਦੇ ਤੇ ਇਹ ਦੋਸ਼ ਲੱਗੇ ਨੇ ਕਿ ਉਹ ਸਿੱਧੇ ਰੂਪ 'ਚ ਪੈਸੇ ਵੰਡ ਰਿਹਾ। ਬੀਜੇਪੀ ਦੇ ਉਮੀਦਵਾਰਾਂ ਨੇ ਇਹ ਦੋਸ਼ ਲਾਏ ਨੇ, ਸਿੱਧੇ ਰੂਪ ਦੇ ਵਿੱਚ ਲਿਖ ਕੇ ਪੋਸਟ ਪਾਈ ਹੈ ਬੀਜੇਪੀ ਦੇ ਆਗੂ ਨੇ ਕਿ ਕਾਂਗਰਸ ਦਾ ਉਮੀਦਵਾਰ ਜਿਹੜਾ ਹੈ ਉਹ ਸਿੱਧੇ ਰੂਪ 'ਚ ਜਿਹੜੇ ਵੋਟਰ ਨੇ ਉਹਨਾਂ ਨੂੰ ਪੈਸੇ ਵੰਡ ਰਿਹਾ। ਤੇ ਇੱਕ ਵੀਡੀਓ ਵੀ ਜਾਰੀ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਵੀ ਉਹ ਜਿਹੜਾ ਨਾਲ ਚਰਨਜੀਤ ਚੰਨੀ ਖੜਾ ਉਹਦੇ, ਔਰ ਜਿਹੜਾ ਬਰਨਾਲਾ ਤੋਂ ਕਾਂਗਰਸ ਦਾ ਉਮੀਦਵਾਰ ਹੈ ਉਹ ਕਿਸੇ ਔਰਤ ਨੂੰ ਕੁਝ ਫੜਾ ਰਿਹਾ ਤੇ ਵਿਰੋਧੀ ਇਹ ਕਹਿ ਰਹੇ ਨੇ ਕਿ ਇਹ ਪੈਸੇ ਫੜਾਏ ਗਏ ਨੇ। ਵੇਖੋ, ਚੋਣ ਕਮਿਸ਼ਨ ਨੂੰ ਮੁਸਤੈਦੀ ਕਰਨੀ ਪਏਗੀ। ਚੋਣ ਕਮਿਸ਼ਨ ਨੇ ਨੋਟਿਸ ਤਾਂ ਕੱਢ ਦਿੱਤਾ ਰਾਜਾ ਵੜਿੰਗ ਨੂੰ ਵੀ, ਡਿੰਪੀ ਢਿੱਲੋਂ ਨੂੰ ਵੀ, ਮਨਪ੍ਰੀਤ ਬਾਦਲ ਨੂੰ ਵੀ, ਪਰ ਕੱਲਾ ਨੋਟਿਸ ਕੱਢ ਕੇ ਨਹੀਂ, ਚੋਣ ਕਮਿਸ਼ਨ ਨੂੰ ਤੁਰੰਤ ਐਕਸ਼ਨ ਵੀ ਲੈਣਾ ਚਾਹੀਦਾ ਹੈ। ਕਿਉਂਕਿ ਨੋਟਿਸ ਕੱਢਿਆ ਤਾਂ ਫਿਰ ਇੱਕ ਦਿਨ ਚ ਜਵਾਬ ਲੈ ਕੇ ਅਗਲੇ ਦਿਨ ਕੋਈ ਨਾ ਕੋਈ ਮਤਲਬ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਜਿਹੜੀ ਨਿਯਮਾਂ ਮੁਤਾਬਕ ਬਣਦੀ ਆ, ਤਾਂ ਕਿ ਇਹ ਤਾਂ ਖੇਡ ਬਣ ਗਈ ਇਹਨਾਂ ਵਾਸਤੇ।
ਜਦੋਂ ਮਰਜ਼ੀ ਇਹ ਨਿਯਮਾਂ ਦੀ ਉਲੰਘਣਾ ਕਰ ਦਿੰਦੇ ਨੇ। ਕੋਈ ਕੋਈ ਵੋਟਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਲਈ ਨੌਕਰੀਆਂ ਵੰਡਣ ਲੱਗ ਪੈਂਦਾ ਹੈ, ਕੋਈ ਮਸਜਿਦ ਚਲਾ ਜਾਂਦਾ ਹੈ, ਕੋਈ ਪੋਸਟਰਾਂ ਦੇ ਉੱਪਰ। ਡਿੰਪੀ ਢਿੱਲੋਂ ਨੇ ਪਿਛਲੇ ਦਿਨ ਇਹ ਗੱਲ ਆਖੀ ਹੈ, ਉਹ ਕਹਿੰਦਾ ਵੀ ਮੁੱਖ ਮੰਤਰੀ ਸਾਹਿਬ ਨੇ ਪੈਸਿਆਂ ਦੀ ਡਿੱਗੀ ਭਰ ਕੇ ਕਾਰ ਦੀ ਸੌ ਕਰੋੜ ਰੁਪਈਆ ਮੇਰੇ ਕੋਲ ਭੇਜਿਆ, ਤੇ ਕਹਿੰਦਾ ਅਮਨ ਅਰੋੜਾ ਤੇ ਜਿਹੜਾ M L A Ladi Dhos ਹੈ ਉਹ ਮੇਰੇ ਕੋਲ ਲੈ ਕੇ ਆਏ ਕਹਿੰਦਾ, ਤੇ ਕਹਿੰਦਾ ਉਹ ਕਹਿੰਦੇ ਜਿੰਨੇ ਮਰਜ਼ੀ ਪੈਸੇ ਚਾਹੀਦੇ ਆ ਚੁੱਕ। ਹੁਣ ਇਹਦੇ ਉੱਪਰ ਵੀ ਚਰਚਾ ਹੋਈ, ਰੌਲਾ ਪਿਆ ਵੀ ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਚੀ ਇਹ ਪੈਸੇ ਭੇਜੇ ਜਿਹੜੇ ਡਿੰਪੀ ਢਿੱਲੋਂ ਕਹਿ ਰਿਹਾ? ਜੇ ਤਾਂ ਡਿੰਪੀ ਢਿੱਲੋਂ ਗੱਪ ਰੇੜ ਰਿਹਾ ਫਿਰ ਵੀ ਮਾਮਲਾ ਵੱਡਾ ਹੈ, ਤੇ ਜੇ ਉਹ ਸੱਚ ਬੋਲ ਰਿਹਾ ਫਿਰ ਮੁੱਖ ਮੰਤਰੀ ਦੱਸੇ ਵੀ ਉਹ ਪੈਸਾ ਆਇਆ ਕਿੱਥੋਂ, ਕੀ ਉਹ ਪੈਸਾ ਪਾਰਟੀ ਦਾ ਸੀ ਤੇ ਚੋਣਾਂ ਚ ਲਾਉਣ ਲਈ ਇੰਨੇ ਪੈਸੇ ਭੇਜੇ ਸੀ ਜਿੰਨੇ ਡਿੰਪੀ ਢਿੱਲੋਂ ਖੁਦ ਕਹਿ ਰਿਹਾ, ਕਿ ਜਾਂ ਫਿਰ ਉਹ ਪੈਸਾ ਸਰਕਾਰੀ ਖਜ਼ਾਨੇ ਚੋਂ ਭੇਜਿਆ ਸੀ? ਡਿੰਪੀ ਢਿੱਲੋਂ ਨੂੰ ਤਾਂ ਭੇਜਿਆ ਨਹੀਂ ਜਾ ਸਕਦਾ ਪੈਸਾ ਖਜ਼ਾਨੇ ਚੋਂ, ਕਿਉਂਕਿ ਅਜੇ ਉਹ ਉਮੀਦਵਾਰ ਹੈ, ਨਾ ਉਹ M L A ਜਿੱਤਿਆ, ਨਾ ਉਹ ਐਮ ਪੀ ਹੈਗਾ, ਨਾ ਉਹ ਸਰਪੰਚ ਵੀ ਨਹੀਂ ਹੈਗਾ ਉਹ ਤਾਂ, ਫਿਰ ਉਹਨੂੰ ਸਰਕਾਰੀ ਖਜ਼ਾਨੇ ਚੋਂ ਤਾਂ ਪੈਸਾ ਜਾ ਨਹੀਂ ਸਕਦਾ। ਤੇ ਉਹਨੂੰ ਕਿਸ ਤਰ੍ਹਾਂ ਕਾਹਦੇ ਵਾਸਤੇ ਇੰਨਾ ਪੈਸਾ ਮੁੱਖ ਮੰਤਰੀ ਨੇ ਭੇਜਿਆ? ਵੇਖੋ, ਲੋਕ ਇਹਨਾਂ ਗੱਲਾਂ ਬਾਰੇ ਬਹੁਤ ਘੱਟ ਸੋਚਦੇ ਨੇ, ਪਰ ਇਹ ਸੋਚਣਯੋਗ ਗੱਲਾਂ ਨੇ। ਸ਼ਗੂਫੇ ਜਿਹੜੇ ਇਹ ਛੱਡਦੇ ਨੇ ਨਾ ਆਮ ਭੋਲੇ ਭੋਲੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਆਮ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ ਗੁੰਮਰਾਹ ਕਰਨ ਦੇ ਲਈ, ਉਹਨਾਂ ਦਾ ਨੋਟਿਸ ਲਾਜ਼ਮੀ ਲੈਣਾ ਚਾਹੀਦਾ, ਲੋਕਾਂ ਨੂੰ ਵੀ ਲੈਣਾ ਚਾਹੀਦਾ, ਚੋਣ ਕਮਿਸ਼ਨ ਨੂੰ ਵੀ ਲੈਣਾ ਚਾਹੀਦਾ। ਹੁਣ ਡਿੰਪੀ ਢਿੱਲੋਂ ਨੂੰ ਨੋਟਿਸ ਕੱਢ ਦਿੱਤਾ ਗਿਆ। ਮੈਨੂੰ ਇੱਕ ਗੱਲ ਹੋਰ ਦਿਮਾਗ 'ਚ ਆਉਂਦੀ ਹੈ ਵੀ ਡਿੰਪੀ ਢਿੱਲੋਂ ਨੂੰ ਚੋਣ ਕਮਿਸ਼ਨ ਨੇ ਆ ਪੋਸਟਰਾਂ ਵਾਲਾ ਤਾਂ ਨੋਟਿਸ ਕੱਢ ਦਿੱਤਾ, ਤੇ ਉਹ ਜਿਹੜਾ ਉਹਨੇ ਕਿਹਾ ਵੀ ਸੌ ਕਰੋੜ ਰੁਪਈਏ ਆ ਡਿੱਗੀ 'ਚ ਪਾ ਕੇ ਭੇਜ ਦਿੱਤਾ ਭਗਵੰਤ ਮਾਨ ਨੇ, ਉਹਦੀ ਪਿੱਛ ਪੁੱਛਗਿੱਛ ਕੌਣ ਕਰੇਗਾ? ਉਹ ਨਹੀਂ ਡਿੰਪੀ ਢਿੱਲੋਂ ਤੋਂ ਕਰਨੀ, ਜਾਂ ਫਿਰ ਚੋਣ ਕਮਿਸ਼ਨ ਸਾਹਿਬ ਨੂੰ ਇਹ ਕੋਈ ਮੁੱਦਾ ਹੀ ਨਹੀਂ ਲੱਗਦਾ ਵੀ ਇਹ ਵੱਡੀ ਗੱਲ ਹੀ ਨਹੀਂ ਲੱਗਦੀ। ਚੋਣ ਕਮਿਸ਼ਨ ਸਾਹਿਬ ਜਿਹੜੇ ਕਮਿਸ਼ਨਰ ਨੇ ਉਹ ਇਹ ਜ਼ਰੂਰ ਦੱਸਣ ਵੀ ਉਹਨਾਂ ਨੂੰ ਕੀ ਲੱਗਦਾ ਵੀ ਇਹ ਗੱਲਾਂ ਛੋਟੀਆਂ ਨੇ, ਫਜ਼ੂਲ ਨੇ। ਸੋ ਮਿੱਤਰ ਪਿਆਰਿਓ, ਤੁਸੀਂ ਆਪਣਾ ਕਮੈਂਟ ਲਿਖਿਓ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।